Punjab Singh channel ਨਾਲ ਜੁੜਿਓ। ਇਸ ਵਕਤ ਮੌਜੂਦਾ ਹਲਕਾ ਸਾਹਨੇਵਾਲ ਦੇ ਆਂਦੇ ਪਿੰਡ ਬੂਥਗੜ੍ਹ ਦੇ ਵਿੱਚ, ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਨਸ਼ਾ ਛਡਾਓ ਮੁਹਿੰਮ ਸ਼ੁਰੂ ਕੀਤੀ ਗਈ ਆ, ਇਸ ਹਲਕੇ ਦੇ ਵਿੱਚ ਕਿਤੇ ਨਾ ਕਿਤੇ ਨਾਕਾਮ ਹੁੰਦੀ ਨਜ਼ਰ ਆਈ ਆ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਪਿੰਡ ਸੇਖੋਵਾਲ ਦੀ ਇੱਕ ਖਬਰ ਕਰਕੇ ਆਏ ਆ, ਜਿੱਥੇ ਇੱਕ ਨੌਜਵਾਨ ਚਿੱਟੇ ਦੇ ਨਾਲ ਉਸ ਦੀ ਅੱਜ ਮੌਤ ਹੋਈ ਆ। ਤਾਂ ਉਸ ਤੋਂ ਬਾਅਦ ਅੱਜ ਅਸੀਂ ਰਾਤ ਨੂੰ ਪਿੰਡ ਬੂਥਗੜ੍ਹ ਦੇ ਅੱਡੇ ਤੇ ਮੌਜੂਦ ਸੀ। ਇੱਥੋਂ ਦੇ ਸਥਾਨਿਕ ਲੋਕਾਂ ਦੇ ਸਾਨੂੰ ਕਾਲ ਆਂਦਾ ਕਿ 8 ਵਜੇ ਇੱਥੇ ਕੁਝ ਨੌਜਵਾਨ ਚਿੱਟਾ ਪੀ ਰਹੇ ਸੀ ਜਾਂ ਚਿੱਟਾ ਕਰਦੇ ਹੋਏ, ਚਿੱਟੇ ਦਾ ਨਸ਼ਾ ਕਰਦੇ ਹੋਏ ਨਜ਼ਰ ਆ ਰਹੇ ਸੀ, ਤਾਂ ਉਹਨਾਂ ਵੱਲੋਂ ਕਾਬੂ ਕੀਤੇ ਗਏ ਆ। ਮੌਕੇ ਤੇ ਇੱਥੇ ਇਹ ਸਾਧਨ ਦੇਖ ਸਕਦੇ ਕਿ ਇਹ ਐਕਟਿਵਾ ਖੜੀ ਆ ਮੌਕੇ ਤੇ, ਔਰ ਇਹ ਸਮਾਨ ਵੀ ਦੇਖ ਸਕਦੇ ਵਿੱਚ ਸਰਿੰਜਾਂ ਵਾ,
ਕੰਡਾ ਕੰਡਾ ਆ।
ਤਾਂ ਤੁਸੀਂ ਇਹ ਵੀ ਦੇਖ ਸਕਦੇ ਆ। ਤਾਂ ਮੌਕੇ ਤੇ ਕੁਝ ਸੇਵਨ ਕਰਨ ਵਾਲੇ ਵੀ ਆ, ਕੰਡਾ ਵੀ ਮੌਜੂਦ ਆ ਔਰ ਮੌਕੇ ਤੇ ਹੋਰ ਵੀ ਆ, ਪਰ ਇੱਥੇ ਦੇ
ਇਹ ਆਪਣੀਆਂ ਰਹਿਣ।
ਤਾਂ ਇੱਥੇ ਦੇ ਕੁਝ ਲੋਕਾਂ ਵੱਲੋਂ, ਜਿਨ੍ਹਾਂ ਵੱਲੋਂ ਕਾਬੂ ਕੀਤਾ ਗਿਆ, ਉਹ ਮੌਕੇ ਤੇ ਮੌਜੂਦ ਆ ਇੱਥੇ। ਸੋ ਗੱਲਬਾਤ ਕਰ ਲੈਂਦੇ ਆ, ਪੂਰੀ ਜਾਣਕਾਰੀ ਲੈ ਲੈਂਦੇ ਆ ਕਿ ਸੁਖਵਿੰਦਰ ਜੀ, ਪਹਿਲਾਂ ਤਾਂ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਪਤਾ ਲੱਗਦਾ ਜੀ ਇੱਧਰ ਨਸ਼ੇ ਦਾ ਜਾਂ ਚਿੱਟੇ ਦਾ ਸੇਵਨ ਹੋ ਰਿਹਾ?
ਕਿਉਂਕਿ ਜਿਹੜਾ ਗਦਾਪੁਰ ਪਿੰਡ ਜਿਹੜਾ ਲਿੰਕ ਰੋਡ ਆ ਸਸਰਾਲੀ ਵਾਲਾ, ਉਹ ਤੋਂ ਲੈ ਕੇ ਬੂਥਗੜ੍ਹ ਅੱਡੇ ਤੱਕ ਜਿਹੜਾ ਸਰਕਾਰ ਨਵਾਂ ਰਿੰਗ ਰੋਡ ਕੱਢ ਰਹੀ ਆ, ਇਹ ਰੋਪੜ ਵਾਲਾ, ਇਹ ਬਿਲਕੁਲ ਸੁੰਨਾ, ਇਹਦਾ ਕੰਮ ਅਧੂਰਾ ਪਿਆ, ਹਾਲੇ ਤੱਕ ਕੰਪਲੀਟ ਨਹੀਂ ਹੋਇਆ। ਇਹਦੇ ਵਿੱਚ ਪਾਣੀ ਦੀ ਨਿਕਾਸੀ ਜਿਹੜੇ ਆ ਪੈਪ ਪਾਏ ਹੋਏ ਆ ਜਾਂ ਪੁਲੀਆਂ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹਦੇ ਵਿੱਚ ਆ ਕੇ ਸ਼ਾਮ ਨੂੰ ਇਹ ਕੋਈ ਪੈਗ ਵਾਲਾ ਆ ਜਾਂਦਾ ਇੱਥੇ, ਕੋਈ ਚਿੱਟੇ ਵਾਲੇ ਆ ਜਾਂਦੇ ਆ। ਅਸੀਂ ਪਹਿਲਾਂ ਵੀ ਦੋ ਚਾਰ ਵਾਰੀ ਕਿਹਾ ਆ, ਕਿਉਂਕਿ ਜਿਹੜੇ ਨੇੜੇ ਨੇੜੇ ਘਰ ਆ ਬੜੇ ਤੰਗ ਨੇ ਉਹ, ਜਿਹੜੇ ਖੇਡਣ ਵਾਲੇ ਮੁੰਡੇ ਆ ਇੱਥੇ ਸਸਰਾਲੀ ਪਿੰਡ ਦੇ ਆ ਹੋਰ, ਉਹ ਵੀ ਬੜੇ ਤੰਗ ਆ। ਉਹ ਵਿਚਾਰੇ ਸ਼ਾਮ ਨੂੰ ਖੇਡਣ ਆਉਂਦੇ ਆ, ਜਾਨੂੰ ਇਹ ਆ ਕੇ ਖੜ ਜਾਂਦੇ ਆ। ਤੇ ਅੱਜ ਸਾਨੂੰ ਫੋਨ ਗਿਆ ਗੌਂਸਗੜ੍ਹ ਪਿੰਡ ਸਰਪੰਚ ਜੱਸੀ ਨੂੰ, ਕਹਿੰਦੇ ਵੀ ਐਂ ਕਰਕੇ ਉੱਥੇ ਮੁੰਡੇ ਬੈਠੇ, ਆ ਕੇ ਚੈੱਕ ਕਰੋ। ਅਸੀਂ ਕਿਹਾ ਚੱਲ ਦੇਖ ਲੈਂਦੇ ਆ। ਜਦੋਂ ਅਸੀਂ ਇੱਥੇ ਆਏ ਤਾਂ ਇੱਕ ਪਾਸੇ ਅਸੀਂ ਨਾਲੇ ਮੋਟਰਸਾਈਕਲ ਆਏ ਸੀਗੇ, ਹਲੇ ਲੰਘ ਰਹੇ ਸੀਗੇ, ਇਹਦੇ ਵਿੱਚੋਂ 7-8 ਮੁੰਡੇ ਨਿਕਲ ਕੇ ਭੱਜੇ। ਅਸੀਂ ਜਦੋਂ ਫੜਨ ਦੀ ਕੋਸ਼ਿਸ਼ ਕੀਤੀ ਤਾਂ ਇੱਕ ਦੋ ਮੁੰਡੇ ਸਾਡੇ ਹੱਥ ਆਏ ਆ ਤੇ ਆਹ ਵਹੀਕਲ ਤੁਸੀਂ ਦੇਖ ਰਹੇ ਹੋ, ਇਹ ਹੱਥ ਆਏ ਆ ਤੇ ਬਾਕੀ ਭੱਜਣ ਚ।
ਸੇਵਨ ਕਰ ਰਹੇ ਸੀਗੇ ਜਦੋਂ ਤੁਸੀਂ ਆਏ?
15 ਸਾਲ ਦੇ ਛੋਟੇ ਛੋਟੇ ਮੁੰਡੇ, ਸਾਡੇ ਪਿੰਡ ਦਾ ਸੀਗਾ ਚਿੱਬੜ ਮੁੰਡਾ, ਜਿਹੜਾ ਖੇਤੀਬਾੜੀ ਦਾ ਕੰਮ ਕਰਦਾ ਸੀਗਾ।
ਤੁਹਾਡੇ ਪਿੰਡ ਦਾ ਵੀ ਸੀ?
ਨਹੀਂ, ਸਾਡੇ ਪਿੰਡ ਦਾ ਚਿੱਬੜ ਮੁੰਡਾ, ਪਿਛਲੇ ਸਾਲ ਜਿਹਦੀ ਡੈਥ ਹੋਈ ਆ ਵਿਚਾਰੇ ਦੀ, ਉਹਦੇ ਮੁੰਡੇ ਛੋਟੇ ਛੋਟੇ ਆ, 15-15 ਸਾਲ ਦੇ, ਉਹਨਾਂ ਨੂੰ ਲਾਈ ਜਾਂਦੇ ਆ। ਹੋਰ ਪਿੰਡਾਂ ਦੇ ਜਿਹੜੇ 15-15 ਸਾਲ, 18-18 ਸਾਲ ਦੇ ਜਵਾਕ ਨੇ, ਉਹਨਾਂ ਨੂੰ ਇਹ ਚਿੱਟੇ ਤੇ ਲਾਈ ਜਾ ਰਹੇ ਆ। ਇਹ ਪੰਜ ਚਾਰ ਬੰਦੇ ਹੈਗਾ, ਸਾਨੂੰ ਪੱਕਾ ਨਾਂ ਵੀ ਪਤਾ ਇਹਨਾਂ ਦਾ, ਬੂਥਗੜ੍ਹ ਦੇ, ਸਸਰਾਲੀ ਦੇ, ਸਾਨੂੰ ਸਾਰਾ ਪਤਾ ਕਿਹੜੇ ਕਿਹੜੇ ਆ। ਗੌਂਸਗੜ੍ਹ ਦੇ ਵਿੱਚ ਵੀ ਹੈਗੇ ਆ।
ਉਹ ਕਿੰਨੇ ਕੁ ਮੁੰਡੇ ਸੀਗੇ ਜਿਹੜੇ ਇੱਥੇ ਲੱਗੇ ਹੋਏ ਲਗਾਤਾਰ?
ਇੱਥੇ 7-8 ਸੀਗੇ, ਤੁਹਾਨੂੰ ਦੱਸਿਆ ਮੈਂ, ਉਹ ਭੱਜ ਗਏ ਵਿੱਚ, ਦੋ ਕੁ ਸਾਡੇ ਹੱਥ ਆਏ ਆ। ਤੇ ਉਹਨਾਂ ਨੂੰ ਤੁਹਾਡੇ ਸਾਹਮਣੇ ਆ, ਤੁਹਾਡੀ ਸਕੂਟਰੀ ਦਿਖਾਈ ਆ, ਇਹਦੇ ਵਿੱਚ ਸਮਾਨ ਪਿਆ ਆ।
ਵੱਲੋਂ ਕੋਈ ਜਾਣਕਾਰੀ ਤੁਹਾਡੇ ਤੱਕ
ਤੇ ਪੁਲਿਸ ਵਾਲੇ ਵੀ ਮਜਬੂਰ ਆ। ਉਹ ਕਈ ਵਾਰੀ ਪਹਿਲਾਂ ਅਸੀਂ ਫੜਾਏ ਸੀਗੇ, ਪੁਲਿਸ ਵਾਲੇ ਕਹਿੰਦੇ ਜੀ ਥੋੜੀ ਜਿਹੀ ਗ੍ਰਾਮੀ ਮਿਲਦੀ ਆ, ਉਹ ਮਹੀਨਾ ਕੁ ਜੇਲ੍ਹ 'ਚ ਰਹਿੰਦੇ ਆ, ਮੁੜ ਕੇ ਫੇਰ ਛੁੱਟ ਜਾਂਦੇ ਆ ਵੀ ਕੋਲੋਂ ਮਾਲ ਪਾਈਏ, ਕੀ ਕਰੀਏ। ਇਹ ਬਹੁਤ
ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਨਸ਼ਾ ਛਡਾਓ ਮੁਹਿੰਮ ਸ਼ੁਰੂ ਕੀਤੀ ਗਈ ਆ, ਕੀ ਲੱਗਦਾ ਸਾਡੇ ਹਲਕੇ ਦੇ ਵਿੱਚ ਕੁਝ ਅਸਰ ਦੇਖਣ ਨੂੰ ਮਿਲ ਰਿਹਾ?
ਸਰ, ਮੁਹਿੰਮ ਤਾਂ ਆਪਾਂ ਕਹਿੰਦੇ ਆ ਹਵਾ ਦੇ ਵਿੱਚ ਕਹਿ ਸਕਦੇ ਆ, ਕਿਉਂਕਿ ਜਿੰਨਾ ਚਿਰ ਕਾਨੂੰਨ ਨਹੀਂ ਸਖਤ ਹੁੰਦਾ, ਜੇ ਛੋਟਾ ਜਿਹਾ ਨਸ਼ਾ ਫੜਦੇ ਆ, ਉਹਨੂੰ ਕਹਿੰਦੇ ਜੀ ਇਹ ਤਾਂ ਗ੍ਰਾਮੀ ਆ, ਕੀ ਕਰੂ ਪੁਲਿਸ ਵਾਲਿਆਂ ਨੂੰ ਕਹਿੰਦੇ।
ਅੱਜ ਸਿੱਖਵਾਲ ਦੇ ਵਿੱਚ ਇੱਕ ਨੌਜਵਾਨ ਦੀ ਡੈਥ ਹੋਈ ਆ, ਉਸ ਦੀਆਂ ਤਿੰਨ ਬੱਚੀਆਂ ਵਾ ਛੋਟੀ ਛੋਟੀਆਂ, ਤਾਂ ਉਹ ਪਰਿਵਾਰ ਵੀ ਕਿਤੇ ਨਾ ਕਿਤੇ ਬਹੁਤ ਦੁਖੀ ਸੀ ਇਸ ਚੀਜ਼ ਨੂੰ ਲੈ ਕੇ।
ਘਰਦਿਆਂ ਨੂੰ ਵੀ ਚਾਹੀਦਾ ਆ, ਆਪਣਾ ਬੱਚਾ ਜਦੋਂ ਜਾਂਦਾ, ਇਹ ਮੁੰਡਾ ਕੰਮ ਨਹੀਂ ਕਰ ਰਿਹਾ ਕਿਸੇ ਪਾਸੇ ਵੀ, ਸਾਨੂੰ ਪਤਾ ਆ, ਰੋਜ਼ ਸਾਡੀ ਅੱਖ ਦੇ ਸਾਹਮਣੇ ਸਾਰੀ ਦਿਹਾੜੀ ਘੁੰਮਦਾ ਰਹਿੰਦਾ ਤੇ ਘਰਦਿਆਂ ਨੂੰ ਪੁੱਛੋ, ਕਹਿੰਦੇ ਕੰਮ ਕਰਦਾ ਆ। ਇਹ ਕੰਮ ਇਹੀ ਕਰਦੇ ਆ ਚਿੱਟੇ ਦਾ ਹੀ, ਹੋਰ ਕੋਈ ਕੰਮ ਨਹੀਂ ਇਹਨਾਂ ਨੂੰ।
ਜੱਸੀ ਬਾਈ, ਕਿਵੇਂ ਦੇਖਦੇ ਹੋ, ਕਿਵੇਂ ਤੁਹਾਨੂੰ ਪਤਾ ਲੱਗਦਾ ਕਿ ਇੱਥੇ ਜਿਹੜੇ ਮੌਕੇ ਦੇ ਹਾਲਾਤ ਇਹ ਆ?
ਸਤਿ ਸ਼੍ਰੀ ਅਕਾਲ ਬਾਈ। ਸਾਨੂੰ ਨਾ ਅਸਲ ਦੇ ਵਿੱਚ ਤੁਹਾਨੂੰ ਪਤਾ ਜੀ ਉੱਧਰ ਆਪਣਾ ਬੰਨ੍ਹ ਤੇ ਚੱਲਦਾ ਕਰਕੇ ਸਾਰੇ ਅਸੀਂ ਉੱਧਰ ਬਿਜ਼ੀ ਸੀ, ਇੱਧਰ ਧਿਆਨ ਥੋੜ੍ਹਾ ਘੱਟ ਦਿੱਤਾ ਗਿਆ। ਸਾਡੇ ਪਿੰਡ ਦੇ ਇੱਥੇ ਕੋਲੇ ਘਰ ਨੇ ਤੇ ਸਸਰਾਲੀ ਪਿੰਡ ਦੇ ਬੱਚੇ ਨਾ ਖੇਡਣ ਆਉਂਦੇ ਇੱਥੇ ਸੰਡੇ ਦੀ ਸੰਡੇ। ਉਹ ਮੇਰੇ ਕੋਲ ਇੱਕ ਦਿਨ ਆਏ ਸੀ, ਉਹ ਕਹਿੰਦੇ ਵੀ ਵੀਰੇ ਵੀ ਇੱਥੇ ਐਂ ਕਰਕੇ ਆਹ ਸਿਸਟਮ ਆ ਵੀ 12 10 12 ਜਣੇ ਬਹਿੰਦੇ ਆ, ਜੇ ਅਸੀਂ ਉਹਨਾਂ ਨੂੰ ਕੁਝ ਕਹਿੰਦੇ ਆ। ਪਿੱਛੇ ਜੇ ਤੁਹਾਡੇ ਪਿੰਡ ਦੇ ਮੁੰਡੇ ਨੇ ਇੱਕ ਨੇ ਉਹ ਬਣਾਇਆ ਹੋਇਆ, ਗਰੁੱਪ ਬਣਾਇਆ ਹੋਇਆ, ਉਹਦੇ ਵਿੱਚ ਇਹਨਾਂ ਨੇ ਗੱਲ ਕੀਤੀ ਇਸ ਰਿਲੇਟਡ ਵੀ ਆਪਾਂ ਇਹ ਕਰਕੇ ਉਹ ਕਰਨਾ। ਉਹ ਬੰਦਿਆਂ ਚਿੱਟੇ ਵਾਲਿਆਂ ਦੀ ਹਿੰਮਤ ਦੇਖੋ, ਇੱਕ ਮੁੰਡਾ ਬਬਲੂ ਆ ਕੋਈ ਸਿੱਕਰੀ ਦਾ, ਉਹ ਬੰਦੇ ਨੇ ਉਸ ਬੰਦੇ ਨੂੰ ਫੋਨ ਲਾ ਕੇ ਧਮਕੀ ਦਿੱਤੀ ਵੀ ਜੇ ਤੂੰ ਸਾਨੂੰ ਹਟਾਇਆ ਨਾ ਫਿਰ ਤੇਰਾ ਹਾਲ ਦੇਖੀ ਕੀ ਕਰਦੇ। ਇੱਥੇ ਤੱਕ ਇਹਨਾਂ ਦੇ ਹੌਸਲੇ ਵਧੇ ਹੋਏ ਨੇ।
ਅੱਛਾ, ਜਿਹੜੇ ਨਸ਼ੇ ਦਾ ਸੇਵਨ ਕਰਦੇ ਆ, ਅਗਰ ਉਹਨਾਂ ਨੂੰ ਹਟਾਉਣਾ ਚਾਹੁੰਦੇ ਆ ਤਾਂ ਉਲਟਾ ਧਮਕੀਆਂ ਮਿਲਦੀਆਂ।
ਧਮਕੀਆਂ ਦਿੰਦੇ ਆ ਜੀ, ਕਿਉਂਕਿ 10 15 ਜਾਣੇ ਹੁੰਦੇ ਨੇ, ਹੁਣ ਹਰ ਕੋਈ ਇਕੱਲਾ ਇਕੱਲਾ ਘੁੰਮਦਾ ਵਾ, ਹਰ ਕੋਈ ਇਕੱਲਾ ਇਕੱਲਾ। ਹੁਣ ਅਸੀਂ ਤੰਗ ਆ, ਰੋਜ਼ ਨਿੱਤ ਮੋਟਰ ਤੋਂ ਤਾਰ, ਕੋਈ ਸਟਾਰਟਰ ਲੈ ਗਿਆ, ਕੋਈ ਹਨੇਰੇ ਸਵੇਰੇ ਅਸੀਂ ਬਾਹਰ ਨਹੀਂ ਨਿਕਲ ਸਕਦੇ, ਮੋਟਰ ਤੇ ਨਹੀਂ। ਕੱਲ ਰਾਤ ਦੀ ਘਟਨਾ ਤਾਜੀ, ਮੋਟਰ ਨੂੰ ਭੰਨ ਕੇ ਉਹਦੇ ਵਿੱਚੋਂ ਸਟਾਰਟਰ ਕੱਢ ਕੇ ਲੈ ਗਏ। ਇਹਦੇ ਲਈ ਮੈਨੂੰ ਤਾਂ ਇਹ ਲੱਗਦਾ ਵੀ ਆਉਣ ਵਾਲੀ ਗਾਹਾਂ ਜਿਹੜੀ ਜਵਾਨੀ ਆ, ਮੈਨੂੰ ਇੱਥੋਂ ਦੱਸਦੇ ਆ ਵੀ ਬੂਥਗੜ੍ਹ ਚੋਂ 16 17 ਮੁੰਡੇ ਲੱਗ ਗਏ ਆ ਚਿੱਟੇ ਤੇ ਸੇਵਨ ਕਰਨ ਲੱਗ ਗਏ ਨੇ, ਤੇ ਜਵਾਨੀ ਆ ਜਿਹੜੀ ਇਹ ਗਾਲੀ ਜਾ ਰਹੇ ਨੇ। ਬੰਦੇ 7-8 ਕੀ ਨੇ, ਬਾਏ ਨੇਮ ਅਸੀਂ ਦਵਾਂਗੇ ਵੀ, ਬਾਏ ਨੇਮ ਅਸੀਂ ਸਾਰਿਆਂ ਦਾ ਇਕੱਲੇ ਇਕੱਲੇ ਆਪਦੇ ਪਿੰਡ ਦੇ ਬੰਦਿਆਂ ਦਾ ਵੀ ਨਾਮ ਦਵਾਂਗੇ, ਸਸਰਾਲੀ ਦਾ ਵੀ ਦਵਾਂਗੇ, ਬੂਥਗੜ੍ਹ ਦਾ ਵੀ ਦਵਾਂਗੇ। ਸਾਡੇ ਨਾਲ ਇਹ ਪੰਚਾਇਤਾਂ ਸਾਡਾ ਸਾਥ ਦੇਣ, ਸਾਡਾ ਸਾਥ ਦੇਣ ਇਹ ਪੰਚਾਇਤਾਂ, ਕਿਉਂਕਿ ਕਹਿੰਦੇ ਵੀ ਦੂਜੇ ਘਰ ਜਦੋਂ ਆਪਦੇ ਘਰ ਲੱਗਦੀ ਹੈ ਨਾ ਬੰਦੇ ਨੂੰ ਫੇਰ ਪਤਾ ਲੱਗਦਾ।
ਇੱਥੇ
ਹਾਲੇ ਤਾਂ ਆਪਾਂ ਨੂੰ ਇਹ ਲੱਗਦਾ ਵੀ ਆਪਾਂ ਇਹਨਾਂ ਤੋਂ ਲੈਣਾ ਕੀ ਆ, ਆਪਾਂ ਬਚ ਕੇ ਚੱਲੀਏ। ਕਿੰਨਾ ਟਾਈਮ ਬਚਾਂਗੇ ਆਪਾਂ, ਕਿੰਨਾ ਟਾਈਮ ਬਚਾਂਗੇ? ਜੇ ਆਪਾਂ ਕਿਸੇ ਦੇ ਜਵਾਕ ਦਾ ਦਰਦ ਆਪਾਂ ਸਮਝਾਂਗੇ, ਕਿਸੇ ਮਾਂ ਦਾ, ਤੁਸੀਂ ਹੁਣ ਸਿੱਖਿਆ ਕਰਕੇ ਆਏ ਹੋ, ਉਸ ਮਾਂ ਦੀ ਦਰਦ ਸੁਣ ਕੇ ਆਏ ਹੋ ਨਾ ਕੀ ਹਾਲਾਤ ਨੇ। ਇੱਥੇ ਜਿੱਦਣ ਕੋਈ ਮਰ ਗਿਆ ਉਦਣ ਆਪਾਂ ਦੇਖਾਂਗੇ। ਹੁਣ ਫਿਰੋਜ਼ਪੁਰ ਤਿੰਨ ਮੁੰਡੇ ਮਰ ਗਏ, ਓਵਰਡੋਜ਼ ਨਾਲ ਮਰੇ ਆ। ਇਹ ਤਾਂ ਹੁਣ ਕਹੀ ਜਾਂਦੇ ਆ ਜੀ ਅਸੀਂ ਨਹੀਂ ਲਾਉਂਦੇ। ਆ ਤੁਹਾਡੇ ਸਾਹਮਣੇ ਸਕੂਟਰੀ ਦੇ ਵਿੱਚ ਕੰਡਾ ਪਿਆ ਬਕਾਇਦਾ, 9-10 ਸਰਿੰਜਾਂ ਪਈਆਂ ਨੇ। ਇੱਥੇ ਸਰਿੰਜਾਂ ਸਿੱਟਦੇ ਆ ਯੂਜ਼ ਕਰਕੇ, ਕਿਸੇ ਨੂੰ ਕਾਲਾ ਪੀਲੀਆ, ਕਿਸੇ ਨੂੰ ਕੁਛ। ਇੱਥੇ ਜਵਾਕ ਖੇਡਦੇ ਨੇ, ਕ੍ਰਿਕਟ ਖੇਡਦੇ, ਕਿਸੇ ਦੇ ਪੈਰ 'ਚ ਲੱਗ ਗਈ, ਉਹ ਤਾਂ ਸਾਰੀ ਉਮਰ ਲਈ ਆਵਾਜ਼ਾਰ ਹੋ ਜਾਊਗਾ।
ਲੱਗਦਾ ਕਿ ਆਪਾਂ ਨੂੰ ਪਿੰਡ ਵਾਲਿਆਂ ਨੂੰ ਹੀ ਕਿਤੇ ਨਾ ਕਿਤੇ ਕੋਈ ਪਹਿਰਾ ਦੇਣ ਦੀ ਲੋੜ ਆ ਜਾਂ ਕੋਈ ਆਪਣੇ ਪੁਖਤੇ ਪ੍ਰਬੰਧ ਕੀਤੇ ਜਾਣ?
ਬਿਲਕੁਲ ਬਾਈ ਜੀ, ਪਹਿਰਾ ਦੇਣ ਦੀ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਆ। ਪਿੰਡ ਚੋਂ ਨੌਜਵਾਨਾਂ ਦੀ ਟੀਮਾਂ ਬਣ ਕੇ ਇਹਨਾਂ ਦਾ ਵਿਰੋਧ, ਕਿਉਂਕਿ ਇਕੱਠ ਨਾਲ ਹੀ ਸਭ ਕੁਝ ਹੁੰਦਾ ਹੁੰਦਾ। ਜੇ ਇਕੱਲੇ ਇਕੱਲੇ ਹੋਵਾਂਗੇ ਤਾਂ ਘੇਰ ਘੇਰ ਕੁੱਟਣਗੇ। ਸਾਰੇ ਆਲੇ ਦੁਆਲੇ ਦੇ ਪਿੰਡਾਂ ਨੂੰ ਇਕੱਠੇ ਹੋਣਾ ਚਾਹੀਦਾ, ਪੰਚਾਇਤਾਂ ਨੂੰ ਇਕੱਠੇ ਹੋਣਾ ਚਾਹੀਦਾ ਇਹਨਾਂ ਦੇ ਖਿਲਾਫ ਸਖਤ।
ਜਿਹੜੇ ਮੁੰਡੇ ਤੁਸੀਂ ਫੜੇ ਆ, ਕੁਝ ਉਹਨਾਂ ਨੇ ਉਗਲਿਆ ਵਾ ਜਾਂ ਕੁਝ ਜਾਣਕਾਰੀ ਦਿੱਤੀ ਹੈ?
ਕੁਛ ਨਹੀਂ ਬੋਲੇ ਜੀ। 10 9 10 ਜਾਣੇ ਸੀ, ਭੱਜ ਲਿਆ, ਦੋ ਫੜੇ ਨੇ।
ਉਲਟਾ ਤੁਹਾਡੇ ਨਾਲ ਵੀ ਕਿਤੇ ਨਾ ਕਿਤੇ ਬਹਿਸਣ ਦੀ
ਸਾਡੇ ਨਾਲ ਬਹਿਸ ਰਿਹਾ। ਉਹ ਕਹਿੰਦੇ ਤੂੰ ਸਾਡੇ ਨਾਲ ਵੈਰ ਕੱਢਦੇ ਹੋ, ਸਾਡੇ ਨਾਲ ਪੰਗੇ ਲੈ, ਅਸੀਂ ਤੁਹਾਨੂੰ ਦੇਖਾਂਗੇ, ਇਹ ਗੱਲਾਂ ਕਹਿ ਰਹੇ।
ਉਲਟਾ ਧਮਕੀਆਂ ਦਿੰਦੇ।
ਧਮਕੀਆਂ ਦੇ ਰਹੇ, ਤੁਹਾਨੂੰ ਦੇਖਾਂ। ਮੇਰੀ SHO ਸਾਹਿਬ ਨਾਲ ਹੁਣ ਗੱਲ ਹੋਈ ਆ, ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਮੈਂ ਮੁਲਾਜ਼ਮ ਨੂੰ ਭੇਜਦਾ। ਮੇਰੀ ਸਵੇਰੇ ਵੀ ਗੱਲ ਹੋਈ ਸੀ, SHO ਸਾਹਿਬ ਗੇੜਾ ਵੀ ਲਾ ਕੇ ਗਏ ਨੇ ਦੁਪਹਿਰੇ। ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਨਾਲ ਪੰਚਾਇਤਾਂ ਨੂੰ ਤਾਲਮੇਲ ਕਰਕੇ ਹੀ ਤੁਰਨਾ ਪੈਣਾ ਤੇ ਇੱਕ ਰੀਤ ਜਿਹੜੀ ਚਿੱਟੇ ਵਾਲਿਆਂ ਦੇ ਮਗਰ ਜਾਣ ਵਾਲੀ ਆ, ਛਡਾਉਣ ਵਾਲੀ ਆ, ਜ਼ਮਾਨਤਾਂ ਕਰਾਉਣ ਵਾਲੀ ਆ, ਇਹ ਪਿੰਡਾਂ ਨੂੰ ਛੱਡਣੀ ਪੈਣੀ ਆ। ਤਾਂ ਹੀ ਪ੍ਰਸ਼ਾਸਨ ਵੀ ਤਾਂ ਹੀ ਕੁਝ ਕਰੂਗਾ ਜੇ ਪਿੱਛੋਂ ਪਿੰਡੋਂ ਲੋਕ ਪਿੱਛੇ ਜਾਣੋਂ ਹਟਣਗੇ।
ਮੁਲਾਜ਼ਮ ਵੀ ਕਹਿੰਦੇ ਆ ਕਿਤੇ ਨਾ ਕਿਤੇ ਜੇ ਤੁਹਾਡੇ ਪਿੰਡਾਂ ਦੇ ਨੌਜਵਾਨ ਜੇ ਚਿੱਟਾ ਕਰਦੇ ਤਾਂ ਛਡਾਣ ਵੀ ਤੁਹਾਡੇ ਪਿੰਡਾਂ ਦੇ ਆਉਂਦੇ।
ਬਿਲਕੁਲ ਬਿਲਕੁਲ ਬਾਈ ਜੀ, ਇਹ ਪਿੰਡਾਂ ਦੀਆਂ ਹੀ ਗਲਤੀਆਂ ਨੇ, ਪੰਚਾਇਤਾਂ ਦੀਆਂ ਗਲਤੀਆਂ ਨੇ, ਲੋਕਾਂ ਦੀਆਂ ਗਲਤੀਆਂ ਨੇ। ਜਿੰਨਾ ਟਾਈਮ ਆਪਾਂ ਇਹਨਾਂ ਦੇ ਪਿੱਛੇ ਜਾਣੋਂ ਨਹੀਂ ਹਟਦੇ, ਉਨਾ ਟਾਈਮ ਇਹਨਾਂ ਨੂੰ ਕੋਈ ਹੱਲ ਨਹੀਂ, ਕਿਉਂਕਿ ਇਹ ਸਹਿ ਤੋਂ ਬਿਨਾਂ ਕੁਝ ਨਹੀਂ ਹੁੰਦਾ ਹੁੰਦਾ। ਜੇ ਆਪਾਂ ਸਹਿ ਦਿੰਨੇ ਆ, ਉਹਨਾਂ ਨੂੰ ਪਤਾ ਵੀ ਪਿੱਛੇ ਛਡਾ ਲੈਣਾ। ਇਹ ਤਾਂ ਘਰਦਿਆਂ ਨੂੰ ਵੀ ਚਾਹੀਦਾ ਵੀ ਛੱਡਣ 2-3 ਮਹੀਨੇ। ਪੁਲਿਸ ਵੀ ਹੁਣ ਨਸ਼ਾ ਛਡਾਊ ਕੇਂਦਰਾਂ 'ਚ ਭੇਜਦੇ ਹੀ ਨੇ, ਕੇਂਦਰਾਂ 'ਚ ਭੇਜਦੇ ਆ, ਕੁਝ ਬਣ ਕੇ ਹੀ ਆਊਗਾ ਇੱਥੇ, ਨਹੀਂ ਤਾਂ ਹੋਰ 2 ਸਾਲ ਆ, 6 ਮਹੀਨੇ ਆ, ਕਿਤੇ ਚਿੱਟਾ ਲਾ ਕੇ ਮਰ ਜੂ। ਆਪ ਤਾਂ ਮਰਨਾ ਹੀ ਮਰਨਾ, ਪਤਾ ਨਹੀਂ 10 ਨਾਲ ਲਾ ਦਿੰਦੇ ਆ। ਆਪ ਨੂੰ ਹੀ ਰਾਖੀ ਕਰਨੀ ਪੈਣੀ ਆ। ਪ੍ਰਸ਼ਾਸਨ ਵੀ ਕਿੰਨਾ ਕਰ ਲੂ? ਜੇ ਆਪਣੀ ਰਾਖੀ ਹੋਊਗੀ ਤਾਂ ਸਭ ਕੁਝ ਕਰਾਂਗੇ ਜੀ। ਬਾਕੀ ਹੁਣ ਜਾ ਰਹੇ ਹਾਂ ਅਸੀਂ, ਪੁਲਿਸ ਸਟੇਸ਼ਨ ਜਾ ਰਹੇ ਹਾਂ ਇਹਨਾਂ ਨੂੰ ਲੈ ਕੇ ਤੇ ਸਮਾਨ ਨੂੰ ਲੈ ਕੇ, ਦੇਖਦੇ ਹਾਂ ਜੀ ਕੀ ਕਾਰਵਾਈ ਕਰਦੇ ਨੇ। ਧੰਨਵਾਦ ਜੀ।
ਤਾਂ ਸੋ ਬਿਲਕੁਲ ਇਹ ਅਸੀਂ ਮੌਕੇ ਦੇ ਹਾਲਾਤ ਦਿਖਾ ਰਹੇ ਹਾਂ, ਕਿਉਂਕਿ ਜਿੱਥੇ ਹੀ ਪੰਜਾਬ ਸਰਕਾਰ ਵੱਲੋਂ ਲਗਾਤਾਰ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ, ਵਾਅਦੇ ਕੀਤੇ ਜਾ ਰਹੇ ਆ ਕਿ ਨਸ਼ਾ ਛਡਾਓ ਮੁਹਿੰਮ ਪਿੰਡਾਂ ਪਿੰਡਾਂ ਦੇ ਵਿੱਚ ਸ਼ੁਰੂ ਕੀਤੀ ਜਾ ਰਹੀ ਆ, ਤਾਂ ਉੱਥੇ ਹੀ ਤੁਹਾਨੂੰ ਦੱਸ ਦਿੰਦੇ ਆ ਕਿ ਇਸ ਹਲਕੇ ਦੇ ਵਿੱਚ ਜੋ ਮੁਹਿੰਮ ਕਿਤੇ ਨਾ ਕਿਤੇ ਜਿਹੜੀ ਨਾਕਾਮ ਹੁੰਦੀ ਨਜ਼ਰ ਆਉਂਦੀ ਆ, ਕਿਉਂਕਿ ਨਾਕਾਮ ਹੁੰਦੀ ਇਸ ਕਰਕੇ ਕਹਿ ਰਹੇ ਆ ਕਿਉਂਕਿ ਇੱਥੇ ਵੀ ਕੋਈ ਪੁਖਤੇ ਪ੍ਰਬੰਧ ਨਹੀਂ, ਨਸ਼ਾ ਕਰਨ ਵਾਲੇ ਇਸੇ ਤਰ੍ਹਾਂ ਖੁੱਲੇ ਘੁੰਮ ਰਹੇ ਆ।